ਤੇ ਮੈਂ ਜੇ ਸਿੱਧੂ ਦੀਆਂ ਤਾਰੀਫਾਂ ਕਰਦਾ ਰਹਿਣਾ, ਫਿਰ ਤੈਨੂੰ ਕਿਉਂ ਮਿਰਚਾਂ ਲੱਗਦੀਆਂ ਨੇ? ਦੂਸਰੀ ਗੱਲ, ਜਿਹੜਾ ਜੇਲ੍ਹ ਤੇ ਗਾਣਾ ਗਾਇਆ ਸੀ ਨਾ ਸਿੱਧੂ ਨੇ ਬਈ ਕੰਮ ਮੇਰੇ ਕਹਿੰਦੇ, ਦੋਸਤੋ ਆਹ ਬੰਦੇ ਨੂੰ ਸਿੱਧੂ ਬਾਈ ਤੋਂ ਪਤਾ ਨਹੀਂ ਕੀ ਤਕਲੀਫ ਆ ਯਾਰ, ਪਤਾ ਨਹੀਂ ਉਹ ਤੋਂ ਮੱਚਦਾ, ਪਤਾ ਨਹੀਂ ਸਿੱਧੂ ਬਾਈ ਨੇ ਇਹਦਾ ਕੁਝ ਮਾੜਾ ਕੀਤਾ, ਮੈਂ ਨਹੀਂ ਜਾਣਦਾ, ਰੱਬ ਜਾਣਦਾ। ਜਦੋਂ ਵੀ ਮੈਂ ਕੋਈ ਸਿੱਧੂ ਬਾਈ ਤੇ ਵੀਡੀਓ ਪਾਉਣਾ, ਜਦੋਂ ਜੇ ਮੈਂ ਸਿੱਧੂ ਬਾਈ ਦੀ ਤਾਰੀਫ ਕਰ ਦਿੰਦਾ, ਇਹ ਬੰਦੇ ਤੋਂ ਜਰੀ ਨਹੀਂ ਜਾਂਦੀ। 2 ਤੋਂ 3 ਮਿੰਟ ਦੀ ਵੀਡੀਓ ਹੋਊ, ਮੇਰਾ ਵੀਰ ਸਾਰੀ ਦੇਖ ਕੇ ਜਾਇਓ, ਕਿਉਂਕਿ ਇਹਦੇ ਕਮੈਂਟਾਂ ਦਾ ਜਵਾਬ ਤੇ ਫੈਸਲਾ ਤੁਸੀਂ ਕਰਨਾ, ਜਵਾਬ ਵੀ ਤੁਸੀਂ ਦੇਣਾ, ਠੀਕ ਹੈ ਜੀ। ਮੈਂ ਤੁਹਾਡੀ ਨਿਗਾਹ 'ਚ ਲਿਆ ਦਿੰਦਾ ਗੱਲ। ਇਹਨੇ ਮੈਨੂੰ ਮੇਰੀ ਕੱਲ ਪਰਸੋਂ ਵਾਲੀ ਵੀਡੀਓ ਜੋ ਕਿ ਆਹ ਇਹਦੇ ਤੇ ਕਮੈਂਟ ਕੀਤਾ, ਕਹਿੰਦਾ ਤੈਨੂੰ ਤੇਰੀ ਪਿਛਲੀ ਵੀਡੀਓ ਤੇ ਇੱਕ ਕਮੈਂਟ ਕੀਤਾ ਸੀ ਸਿੱਧੂ ਦੇ ਹਥਿਆਰਾਂ ਵਾਲੇ ਗੀਤਾਂ ਬਾਰੇ, ਉਸ ਸਵਾਲ ਦਾ ਜਵਾਬ ਨਹੀਂ ਦਿੱਤਾ ਤੂੰ ਅਜੇ ਤੱਕ। ਜੇ ਇੰਨਾ ਹੀ ਗੁਣੀ ਗਿਆਨੀ ਸੀ ਤੇਰਾ ਸਿੱਧੂ ਤਾਂ ਜਵਾਬ ਦੇ ਦੇਈਂ, ਠੀਕ ਹੈ ਜੀ। ਹੁਣ ਤੁਹਾਨੂੰ ਇਹ ਹੋਊਗਾ ਵੀ ਕਿਹੜਾ ਕਮੈਂਟ ਕਰਿਆ ਸੀ ਇਹਨੇ ਪਿਛਲੀ ਵੀਡੀਓ 'ਚ, ਤੇ ਉਹ ਕਮੈਂਟ ਹੁਣ ਤੁਹਾਨੂੰ ਮੈਂ ਦਿਖਾਉਣਾ। ਮੇਰੀ ਜਿਹੜੀ ਆਹ ਵੀਡੀਓ ਮੈਂ ਪਾਈ ਸੀ mankirat aulakh ਤੇ dilpreet dhillon ਤੇ, ਉਹਦੇ ਵਿੱਚ ਇਹ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਤੇ ਸਿੱਧੂ ਬਾਰੇ ਕੀ ਜਿਹਦੀਆਂ ਤੂੰ ਤਾਰੀਫਾਂ ਕਰਦਾ ਰਹਿਣਾ, ਉਹਨੇ ਵੀ ਜੇਲ੍ਹਾਂ ਤੇ ਹਥਿਆਰਾਂ ਤੇ ਗੀਤ ਗਾਈ ਆ, ਉਹਦਾ ਵੀ ਉਸ ਦਿਨ ਨਿਕਲਿਆ ਨਹੀਂ ਸੀ, ਕੰਡੇ ਬੀਜੋਗੇ ਤੇ ਕੰਡੇ ਹੀ ਉੱਗਣਗੇ। ਪਹਿਲੀ ਗੱਲ ਤਾਂ ਦੋਸਤੋ ਇਹਨੇ ਪਤਾ ਕਿੱਡੀ ਵੱਡੀ ਗੱਲ ਕਹੀ ਆ, ਕਹਿੰਦਾ ਉਹਦਾ ਵੀ ਉਸ ਦਿਨ ਨਿਕਲਿਆ ਨਹੀਂ ਸੀ, ਜੋ ਸਿੱਧੂ ਕੋਲੇ ਆਪਦਾ ਹਥਿਆਰ ਸੀ ਨਾ, ਉਹ ਕਹਿੰਦਾ ਉਸ ਦਿਨ ਉਹ ਤੋਂ ਵੀ ਨਹੀਂ ਸੀ ਨਿਕਲਿਆ। ਤੇ ਮਤਲਬ ਇਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਜੇ ਤੇਰੀ ਗੱਡੀ ਤੇ ਆ ਕੇ 6 ਜਾਣੇ ਬੋਰਨਟ ਤੇ ਖੜ ਜਾਣ, ਉਹਦੇ ਵਿੱਚ ਇੱਕ ਦੋ ਬੰਦਿਆਂ ਕੋਲੇ AK-47 ਹੋਣ, ਬਾਕੀਆਂ ਕੋਲੇ ਪਿਸਟਲ ਰਿਵਾਲਵਰ ਹੋਣ, 6-7 ਬੰਦੇ ਇਕੱਠੇ ਫਾਇਰਿੰਗ ਕਰਦੇ ਹੋਣ ਕਿਸੇ ਵੀ ਬੰਦੇ ਤੇ ਚਲੋ, ਤਾਂ ਉਹਦਾ ਬਚਣਾ ਮੁਮਕਿਨ ਹੈਗਾ? ਕਿੱਥੇ ਇੱਕ ਰਿਵਾਲਵਰ ਕਿਸੇ ਕੋਲ, ਉਹਨੂੰ ਸੰਭਲਣ ਦਾ ਮੌਕਾ ਵੀ ਮਿਲਣਾ ਚਾਹੀਦਾ, ਕਿੱਥੇ 6 ਪਾਸਿਓਂ ਗੋਲੀਆਂ ਆਉਂਦੀਆਂ ਨੇ। ਮਤਲਬ ਇਹ ਬੇਵਕੂਫੀ ਭਰਿਆ ਕਮੈਂਟ ਇਹਨੇ ਕੀਤਾ। ਤੇ ਦੂਸਰੀ ਗੱਲ, ਅੱਛਾ ਇਹਨੇ ਕਮੈਂਟ ਕਿਹੜੀ ਵੀਡੀਓ ਤੇ ਕੀਤਾ, ਕਿਉਂ ਕੀਤਾ? mankirat aulakh ਤੇ dilpreet dhillon ਦੇ ਗਾਣਿਆਂ ਬਾਰੇ ਆਪਣੇ ਆਰਮੀ ਦੇ ਫੌਜੀ ਜਵਾਨ, ਪੰਜਾਬੀ ਫੌਜੀ ਜਵਾਨਾਂ ਨੇ ਇੱਕ ਗਾਣਾ ਬਣਾਇਆ ਸੀ, ਉਹਦੇ ਵਿੱਚ ਜ਼ਿਕਰ ਕੀਤਾ ਸੀ, ਠੀਕ ਹੈ, ਵੀ ਗੈਂਗਲੈਂਡ 32 ਬੋਰ ਨਹੀਂ ਨਿਕਲਦੇ, ਵੀ ਜਿਹੜਾ ਕੁਝ ਅਸੀਂ ਦੇਖਦੇ ਹਾਂ, ਮੁਸ਼ਕਲਾਂ ਦੇਖਦੇ ਹਾਂ, ਉਹ ਮੁਸ਼ਕਲਾਂ ਤਾਂ ਇਹ ਸਿੰਗਰਾਂ ਨੂੰ ਪਤਾ ਹੀ ਨਹੀਂ। ਇਹ ਬੰਦੇ ਨੇ ਉਸ ਵੀਡੀਓ ਦੇ ਵਿੱਚ ਨੋਟ ਪਤਾ ਕੀ ਕੀਤਾ ਕਿ ਇਹ dilpreet dhillon ਤੇ mankirat aulakh ਬਾਰੇ ਫੌਜੀ ਕਹਿ ਰਹੇ ਨੇ ਵੀ ਹਥਿਆਰਾਂ ਤੇ ਗਾਣੇ ਗਾਉਂਦੇ ਨੇ, ਵੀ ਫਿਰ ਸਿੱਧੂ ਵੀ ਤਾਂ ਗਾਉਂਦੇ ਹੀ ਸੀ, ਜਦੋਂ ਕਿ ਉਹ ਵੀਡੀਓ 'ਚ ਸਿੱਧੂ ਦਾ ਕੋਈ ਜ਼ਿਕਰ ਹੈ ਨਹੀਂ, ਠੀਕ ਹੈ ਜੀ। ਫੌਜੀਆਂ ਨੇ ਜਿਹੜੀ ਗੱਲ ਕਹੀ, ਉਹਨਾਂ ਨੇ ਆਪਦੀ ਡਿਊਟੀ ਦੀਆਂ ਮੁਸ਼ਕਲਾਂ ਦੱਸੀਆਂ ਕਿ ਅਸੀਂ ਕਿਵੇਂ ਦੇਸ਼ ਦੀ ਰਾਖੀ ਕਰਦੇ ਹਾਂ, ਕਿਹੜੇ-ਕਿਹੜੇ ਮੁਸ਼ਕਲ ਹਾਲਾਤਾਂ 'ਚ ਰਹਿ ਕੇ ਕਿਵੇਂ ਅਸੀਂ ਮੌਤ ਦੇ ਨੇੜੇ ਰਹਿੰਦੇ ਹਾਂ 24 ਘੰਟੇ। ਉਹ ਗੱਲ ਨਹੀਂ ਇਹਨੂੰ ਦਿਖੀ, ਉਹਨੂੰ ਇਹਨੇ ਐਪਰੀਸ਼ੀਏਟ ਨਹੀਂ ਕੀਤਾ, ਉਹ ਇਹਨੇ ਪੁਆਇੰਟ ਨੋਟ ਨਹੀਂ ਕੀਤਾ। ਇਹਨੇ ਸਿਰਫ ਨੋਟ ਪਤਾ ਕੀ ਕੀਤਾ, ਕਹਿੰਦਾ ਫਿਰ ਸਿੱਧੂ ਵੀ ਗਾਣੇ ਗਾਉਂਦਾ ਸੀ, ਤੂੰ ਇਹਨਾਂ ਨੂੰ ਕਹੀ ਜਾਂਦਾ। ਉਹ ਭਰਾ ਮੇਰੀ ਗੱਲ ਸੁਣ, ਤੇਰੇ ਕਮੈਂਟ ਦਾ ਜਵਾਬ ਇਹ ਆ ਵੀ ਜੇਲ੍ਹਾਂ ਅਤੇ ਹਥਿਆਰਾਂ ਤੇ ਗਾਣੇ ਤਾਂ ਪੂਰੀ ਮਿਊਜ਼ਿਕ ਇੰਡਸਟਰੀ ਗਾਉਂਦੀ ਆ। ਮੈਂ ਗੱਲ ਇਹ ਕਹੀ ਸੀ, ਸਿਰਫ ਉਹਦੇ ਵਿੱਚ ਇਹ ਦਿਖਾਇਆ ਸੀ ਕਿ mankirat aulakh ਦੇ ਗਾਣੇ ਦਾ ਜ਼ਿਕਰ ਉਹਨਾਂ ਨੇ ਕੀਤਾ ਸੀ ਫੌਜੀ ਵੀਰਾਂ ਨੇ ਤੇ dilpreet dhillon ਦਾ ਕੀਤਾ ਸੀ, ਠੀਕ ਹੈ। ਮੈਂ ਦੱਸਿਆ ਸੀ ਕਿ ਫੌਜੀ ਭਰਾ ਆਪਣੇ ਕੀ ਕਹਿ ਰਹੇ ਨੇ, ਮੈਂ ਸਿਰਫ ਫੌਜੀ ਵੀਰਾਂ ਦੀ ਗੱਲ ਤੁਹਾਡੇ ਸਾਹਮਣੇ ਸਾਰਿਆਂ ਦੇ ਰੱਖੀ ਸੀ, ਨਾ ਕਿ ਮੈਂ ਖੁਦ ਆਪਣੇ ਪਰਸਨਲ ਤੌਰ ਤੇ ਕਿਸੇ ਸਿੰਗਰ ਨੂੰ ਮਾੜਾ ਜਾਂ ਚੰਗਾ ਕਿਹਾ ਸੀ। ਤੇ ਮੈਂ ਜੇ ਸਿੱਧੂ ਦੀਆਂ ਤਾਰੀਫਾਂ ਕਰਦਾ ਰਹਿਣਾ, ਫਿਰ ਤੈਨੂੰ ਕਿਉਂ ਮਿਰਚਾਂ ਲੱਗਦੀਆਂ ਨੇ? ਦੂਸਰੀ ਗੱਲ, ਜਿਹੜਾ ਜੇਲ੍ਹ ਤੇ ਗਾਣਾ ਗਾਇਆ ਸੀ ਨਾ ਸਿੱਧੂ ਨੇ ਬਈ ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ ਹਨਾ, ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ ਵਾਲਾ। ਉਹ ਇਹ ਕਹਿੰਦਾ ਸੀ ਭਰਾਵਾ ਕਿ ਜਿਹੜੇ ਬੇਬਾਕੀ ਨਾਲ ਮੈਂ ਗੱਲ ਕਹਿ ਦਿੰਦਾ ਨਾ ਆਪਦੀ, ਠੀਕ ਆ, ਦੁਨੀਆ ਜਿੱਤਣਾ ਉਹਦਾ ਲੱਕ ਸੀ, ਉਹਦੀ ਮਿਹਨਤ ਸੀ, ਉਹ ਤਾਂ ਉਹ ਜਿੱਤੀ ਬੈਠਾ ਸੀ, ਠੀਕ ਹੈ। ਤੇ ਕੰਮ ਮੇਰੇ ਕਹਿੰਦੇ ਮੈਨੂੰ ਜੇਲ੍ਹ ਭੇਜਣਾ, ਉਹ ਪਤਾ ਕਿਉਂ ਕਹਿੰਦਾ ਸੀ? ਉਹ ਪੰਜਾਬੀ ਆਉਣ ਵਾਲੀ ਪੀੜ੍ਹੀ ਨੂੰ ਇਹ ਦੱਸਦਾ ਸੀ ਕਿ ਤੁਹਾਡੀਆਂ ਜੜ੍ਹਾਂ ਕਿੱਥੇ ਨੇ, ਤੁਸੀਂ ਪੱਗ ਦਾ ਸਤਿਕਾਰ ਕਰੋ, ਪੱਗ ਬੰਨਿਆ ਕਰੋ, ਸੱਚ ਬੋਲਿਆ ਕਰੋ ਬਿਨਾਂ ਡਰੇ, ਮਾੜੇ ਲੋਕਾਂ ਤੋਂ ਡਰੋ ਨਾ, ਉਸ ਪਰਮਾਤਮਾ ਤੇ ਭਰੋਸਾ ਰੱਖੋ, ਠੀਕ ਹੈ। ਉਹਨੂੰ ਪਤਾ ਸੀ ਕਿ ਮੈਤੋਂ ਹੁਣ ਬਹੁਤ ਸਾਰੇ ਲੋਕ ਮੱਚਣ ਲੱਗ ਗਏ ਨੇ, ਇਹ ਕੁਝ ਰਾਜਨੀਤਿਕ ਲੋਕ ਵੀ ਹੁੰਦੇ ਨੇ, ਏਜੰਸੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਨਹੀਂ ਜਰ ਹੁੰਦਾ ਕਿ ਇਹਨਾਂ ਦਾ ਸਿੱਖ ਧਰਮ ਜਾਂ ਫਿਰ ਪੰਜਾਬੀ ਲੋਕ ਜਾਗਰੂਕ ਨਾ ਹੋ ਜਾਣ ਵੀ ਇਹ ਇਹਦੇ ਪਿੱਛੇ ਹੁਣ ਨਵੀਂ ਪੀੜ੍ਹੀ ਲੱਗ ਗਈ ਆ, ਇਹ ਉਹਨਾਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜ ਰਿਹਾ। ਇਹ ਕੰਮ ਸੀ ਉਹਦੇ, ਠੀਕ ਆ। ਉਹਨੂੰ ਪਤਾ ਸੀ ਕਿ ਮੈਨੂੰ ਕਦੇ ਵੀ ਜੇਲ੍ਹ 'ਚ ਸਿੱਟ ਸਕਦੇ ਨੇ ਝੂਠੇ ਪਰਚੇ ਪਾ ਕੇ, ਕਿਉਂ? ਕਿਉਂਕਿ ਮੈਂ ਆਪਦੀ ਪੀੜ੍ਹੀ ਨੂੰ ਜਗਾਉਣ ਲੱਗ ਗਿਆ, ਠੀਕ ਹੈ। ਉਹ ਨਹੀਂ ਤੇਰੇ ਨੋਟਿਸ ਹੋਈ ਗੱਲ, ਫੌਜੀ ਕੀ ਕਹਿੰਦੇ ਨੇ ਵਿਚਾਰੇ, ਕੀ ਕੀ ਤਕਲੀਫਾਂ ਕੱਟ ਕੇ ਆਪਦੀ ਡਿਊਟੀ ਨਿਭਾਉਂਦੇ ਨੇ, ਉਹ ਨਹੀਂ ਤੈਨੂੰ ਸੁਣਿਆ ਤੇ ਦਿਖਿਆ। ਤੈਨੂੰ ਸਿਰਫ ਇਹ ਦਿਖਿਆ ਇਹ mankirat aulakh ਤੇ ਦਿਲਪ੍ਰੀਤ ਬਾਰੇ ਕਹਿੰਦਾ, ਤੇ ਫਿਰ ਤੈਂ ਵਿੱਚ ਲਿਆ ਕੇ ਸਿੱਧੂ ਵਾੜਤਾ। ਜੋ ਮਰਜ਼ੀ ਤੁਸੀਂ ਕਮੈਂਟ ਫਲੈਂਟ ਕਰੀ ਜਾਓ, ਸਿੱਧੂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨੂੰ ਪਿਆਰ ਕਰਨ ਵਾਲਿਆਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾਂਦੀ ਆ। ਤੇ ਤੁਹਾਡੇ ਵਰਗੇ ਤਾਂ ਨਾ ਆਟੇ 'ਚ ਲੂਣ ਬਰਾਬਰ, ਤੁਸੀਂ ਤਾਂ ਆਟੇ 'ਚ ਲੂਣ ਬਰਾਬਰ ਵੀ ਹੈ ਨਹੀਂ, ਬਸ ਤੁਸੀਂ ਆਟੇ ਦੀ ਭਰੀ ਹੋਈ ਪਰਾਤ ਦੇ ਵਿੱਚ ਨਮਕ ਦਾ ਸਿਰਫ ਨਿੱਕਾ ਜਿਹਾ ਇੱਕ ਕਿਣਕੇ ਦੇ ਬਰਾਬਰ ਹੋ, ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ। ਬਾਕੀ ਜਵਾਬ ਇਹ ਮੇਰੇ ਦੇਖਣ ਵਾਲੇ ਦੋਸਤ ਤੇ ਸਿੱਧੂ ਨੂੰ ਪਿਆਰ ਕਰਨ ਵਾਲੇ ਦੋਸਤ ਦੇਣਗੇ। ਸਤਿ ਸ਼੍ਰੀ ਅਕਾਲ ਜੀ।